ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਆ ਤੁਹਾਡਾ ਆਪਣੇ ਚੈਨਲ Harry Pari vlog ਦੇ ਵਿੱਚ। ਤੇ ਹੋਰ ਸਾਰੇ ਜਣੇ ਠੀਕ ਹੋ ਜੀ? ਪਹਿਲਾਂ ਤਾਂ ਧੰਨਵਾਦ, ਤੁਸੀਂ ਮੇਰੀ ਅੱਖਾਂ ਦਾ ਬਾਹਲਾ ਪੁੱਛਦੇ ਹੋ ਹਨਾ, ਵੀ ਅੱਖਾਂ ਦਾ ਬਾਈ ਪਤਾ ਕੀ ਚੱਕਰ ਹੋਇਆ ਸੀ, ਇਹ ਮੈਂ ਦੀਵਾਲੀ ਵੇਲੇ ਨਾ ਪਟਾਸ ਨਹੀਂ ਹੁੰਦੀ ਆਪਣੀ ਜਿਹੜੀ, ਉਹ ਪਟਾਸ ਮੈਂ ਯੂਜ਼ ਕਰ ਰਿਹਾ ਸੀ ਉਸ ਟਾਈਮ ਤੇ। ਉਹ ਪਟਾਸ ਜਦੋਂ ਮੈਂ ਚਲਾਈ ਨਾ, ਤੇ ਉਸ ਟਾਈਮ ਨਾ ਅੱਖਾਂ 'ਚ ਬਰੂਦ ਪੈ ਗਿਆ ਸੀ, ਉਦੋਂ ਦੀਆਂ ਅੱਖਾਂ ਇਦਾਂ ਹੋਈਆਂ ਪਈਆਂ। ਤੇ ਆਪਾਂ ਕਰਦੇ ਆਂ ਫਿਰ ਅੱਜ ਦਾ ਵਲੌਗ ਚਾਲੂ। ਤੇ ਅੱਜ ਆਪਾਂ ਡਰੋਨ ਸ਼ਾਟ ਕੱਢੇ ਆ, ਤੁਹਾਨੂੰ ਦਿਖਾਉਂਦੇ ਆ, ਬੜੇ ਘੈਂਟ ਆ, ਤੇ ਬਣੇ ਰਹੋ ਵਲੌਗ ਦੇ ਨਾਲ ਜੀ। ਦੇਖ ਸਕਦੇ ਹੋ ਤੁਸੀਂ। ਹੈਂ, ਬਸ ਪਾਣੀ ਪੀ ਲੈਣ ਦੇ, ਬਸ ਜਾਈ ਜਾਂਦੇ, ਕੁਛ ਨਹੀਂ ਕਰਦੇ।
ਉਹ ਵੱਡੇ ਤਲਾਬ 'ਚ ਜਾਂਦੇ ਸਾਰੇ।
Max flight distance reached.
ਚੱਲ ਪੀ ਲੈਣ ਦੇ ਪਾਣੀ, ਇੰਨਾ ਸੀਨ ਕੱਢਦੇ ਆ, ਖੜ ਜਾ। ਮੈਂ ਡਰੋਨ ਚਲਾਉਣਾ ਸੀ ਹੁਣ।
ਕੀ ਕਰੀ ਜਾਂਦੇ ਹੋ?
ਡਰੋਨ ਉਡਾਉਣਾ, ਡਰੋਨ।
ਅੱਛਾ।
ਉਧਰ ਆਵਾਜ਼ ਵੀ ਰਿਕਾਰਡ ਕਰੂਗਾ ਉਹ।
ਗੁਰੀ ਦੇ ਪਿੱਛੇ ਲਾਤਾ।
ਗੁਰੀ ਲੁਕ ਗਿਆ। ਗੁਰੀ ਦਾ ਮੂੰਹ ਵਿਖਾ। ਆਪਾਂ ਹੀ ਜਾਂਦੇ ਆ ਪਰੀ। ਇਹ ਉੱਚਾ ਪਤਾ ਕਿੰਨਾ ਜਾਂਦਾ?
ਹਾਂ।
ਉੱਚਾ ਚੈੱਕ ਕਰੀਂ ਹੁਣ ਗੁਰੀ। ਹਵਾ ਲੈਣੀ, ਇੱਧਰ ਆ, ਹਵਾ ਦਵਾਵਾਂ ਤੈਨੂੰ। ਹਵਾ ਬਹੁਤ ਘੈਂਟ ਦਿੰਦਾ। ਖੜ ਜਾ, ਮੈਂ ਇਹਨੂੰ ਉੱਚਾ ਕਰਦਾ, ਜਿੱਥੇ ਫੜਨਾ ਸੌਖਾ ਹੋ ਜੇ। ਉੱਚਾ ਤਾਂ ਦੇਖੀ ਜਾਂਦਾ।
ਇੰਨਾ ਉੱਚਾ ਚਲਾ ਗਿਆ।
ਹੋਰ
ਨਿੱਕਾ ਜਿਹਾ ਦਿਖਦਾ ਇਹਦੇ ਵਿੱਚ ਤੇ।
ਹੋਰ ਆ ਵੇਖ ਇੱਧਰ ਵਿਊ ਤਾਂ ਚੈੱਕ ਕਰ, ਆ ਵਿਊ ਦੇਖ।
ਬਹੁਤ ਸੋਹਣਾ ਆਈ ਜਾਂਦਾ। ਉਹ ਦੇਖ, ਨਿੱਕਾ ਜਿਹਾ ਦਿਖਦਾ। ਹੈਲੋ ਮੈਨ, ਇਹ ਹੈਗੇ ਮਾਈ ਮੈਨ। ਨਿੱਕਾ ਜਿਹਾ ਦਿਖ ਰਿਹਾ, ਬਿਲਕੁਲ ਨਿੱਕਾ ਜਿਹਾ।
ਓਹੋ, ਇਹ ਤਾਂ ਆਪਣੀ ਰੇਂਜ ਤੋਂ ਹੀ ਬਾਹਰ ਹੋ ਗਿਆ।
ਮੰਮੀ, ਅੱਜ ਆਪਾਂ ਕਿੱਥੇ ਚੱਲਣਾ? ਅੱਜ ਅਸੀਂ ਚੱਲੇ ਆਂ ਆਪਦੇ ਨਾਨਕੇ।
ਹੁਣ ਇਹ ਆਪ ਹੀ ਲੈਂਡ ਹੋਊਗਾ।
ਅੱਜ ਮੰਮੀ ਆਪਦੇ ਪੇਕੇ ਚੱਲੀ ਆ, ਮੰਮੀ ਨੂੰ ਬੜੀ ਖੁਸ਼ੀ।
ਹੈ
ਮੰਮੀ, ਕਿੱਥੇ ਚੱਲੇ ਆ ਅੱਜ?
ਤੇਰੇ ਨਾਨਕੇ ਚੱਲੇ ਪੁੱਤ ਅੱਜ। ਅੱਜ ਮੈਨੂੰ ਬਹੁਤ ਚਾਅ ਚੜਿਆ ਪਿਆ।
ਠੀਕ ਹੈ, ਚਲੋ ਫਿਰ ਤਿਆਰ ਤੁਰ ਹੋ ਜਾ, ਚੱਲੀਏ ਆਪਾਂ।
ਐ ਡਿੱਗਣ ਨੂੰ ਬੁਲਾ ਲੱਗੇ ਥੱਲੇ ਫਿਰ।
ਹੋਰ
ਆ ਗਿਆ ਫਿਰ ਇਹ ਤਾਂ ਥੱਲੇ।
ਬੜਾ ਵਿਖਦਾ ਫੋਨ।
ਸਾਰਿਆਂ ਦਾ ਸੀਨ ਚੱਕਦਾ। ਇੱਧਰ ਆ ਗੁਰੀ।
ਇਹਨੂੰ ਬੰਦ ਕਰਦਾ ਇਹਨੂੰ।
ਹੈ ਇੱਧਰ ਨਹੀਂ ਆ, ਮੇਰਾ ਵੀ ਬਣਾਣਾ, ਮੈਂ ਇੱਧਰ ਡਰੋਨ ਸਾਹਮਣੇ।
ਤੁਹਾਨੂੰ ਡਰੋਨ ਚਲਾਉਣਾ ਆਉਂਦਾ?
ਲੈ ਮੈਨੂੰ ਡਰੋਨ ਚਲਾਉਂਦਿਆਂ ਨੂੰ ਵਰੇ ਹੋ ਗਏ।
ਹੁਣ ਆਪਣੇ ਕੋਲੇ ਆਊਗਾ, ਬਣਾਊਗਾ ਵੀਡੀਓ ਆਪਣੀ।
ਇਹ ਇੱਧਰ ਆ, ਮੇਰੇ ਕੋਲੇ ਆ ਹੈਗੇ ਨਾ।
ਐ ਹੁਣ ਕਰੀ ਹੱਥ ਐਂ ਕਰਨ,
ਹੁਣ ਆਪਾਂ ਨੂੰ ਫੋਲੋ ਕਰੂਗਾ ਖੜੋ ਕੇ।
ਚੱਲ ਆਪਾਂ ਚੱਲੀਏ।
ਆ ਰੇ, ਹੁਣ ਆਪਣੇ ਕੋਲੇ ਆਊਗਾ, ਬਣਾਊਗਾ ਵੀਡੀਓ ਆਪਣੀ।
ਆਪਣੇ ਮਗਰ ਮਗਰ ਹੀ ਰਹੂਗਾ ਹੁਣ, ਜਿੱਥੇ ਮਰਜ਼ੀ ਲੈ ਹੋ।
ਐ ਹੁਣ ਕਰੀ ਹੱਸੀ, ਐ ਕਰ ਇਹਨੂੰ, ਚੱਲ ਆਪਾਂ ਚੱਲੀਏ। ਆਪਣੇ ਮਗਰ ਮਗਰ ਹੀ ਰਹੂਗਾ ਹੁਣ, ਇਹਨੂੰ ਜਿੱਥੇ ਮਰਜ਼ੀ ਲੈ ਆਓ।
ਮੇਰੇ ਕੋਲ ਹੀ ਖੜਾ ਹੋ ਜਾ। ਓਹੋ, ਹਵਾ।
ਹਾਂ, ਕਿਵੇਂ ਹੈ?
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਸਾਰੇ ਸ਼ਾਟ ਜਿਹੜੇ ਚੱਲ ਰਹੇ ਆ ਡਰੋਨ ਦੇ ਸ਼ਾਟ ਹੈ ਤੇ ਮੈਨੂੰ ਬਹੁਤ ਤਰੀਕੇ ਨਾਲ ਦਿਖਾ ਰਿਹਾ ਇਹ, ਤੇ ਬਹੁਤ ਹੀ ਜ਼ਿਆਦਾ ਘੈਂਟ ਸਿਰਾ ਲੱਗਿਆ ਪਿਆ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਸਾਰੇ ਸ਼ਾਟ ਜਿਹੜੇ ਚੱਲ ਰਹੇ ਆ ਡਰੋਨ ਦੇ ਸ਼ਾਟ ਹੈ ਤੇ ਮੈਨੂੰ ਬਹੁਤ ਤਰੀਕੇ ਨਾਲ ਦਿਖਾ ਰਿਹਾ ਇਹ ਤੇ ਬਹੁਤ ਹੀ ਜ਼ਿਆਦਾ ਘੈਂਟ ਸਿਰਾ ਲੱਗਿਆ ਪਿਆ।
ਹਾਂ, ਕਿਵੇਂ ਹੈ?
ਇਹ ਵੀ ਇੱਕ ਜੇ ਸਮਝਿਆ ਜਾਵੇ ਤੇ ਬੱਚਾ ਹੀ ਆ ਵਿਚਾਰਾ।
ਹਾਂ, ਕਿਵੇਂ ਹੈ?
ਇਹ ਬਸ ਇਹਨੂੰ ਪਿਆਰ ਕਰਨ ਵਾਲੇ ਇਸ ਚੀਜ਼ਾਂ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਕਿਉਂਕਿ ਇਹ ਮੇਰੀ ਰੋਜੀ ਰੋਟੀ ਹੈ।
ਇਹ ਵੀ ਇੱਕ ਜੇ ਸਮਝਿਆ ਜਾਵੇ ਤਾਂ ਇਹ ਬੱਚਾ ਹੀ ਆ ਵਿਚਾਰਾ। ਇਹ ਬਸ ਇਹਨੂੰ ਪਿਆਰ ਕਰਨ ਵਾਲੇ ਇਸ ਚੀਜ਼ਾਂ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਕਰਦਾ ਕਿਉਂਕਿ ਇਹ ਮੇਰੀ ਰੋਜੀ ਰੋਟੀ ਹੈ।
ਹਾਂ, ਜਿਵੇਂ ਕੋਈ ਤੁਸੀਂ ਭੱਜਣ ਭੁੱਜਣ ਵਾਲਾ ਸੀਨ ਕੱਢਦੇ ਹੋ ਤਾਂ ਕਦੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਭੱਜਣ ਵਾਲਾ ਸੀਨ ਕੱਢਣਾ ਕਿਵੇਂ ਹਨਾ।
ਹਾਂ, ਜਿਵੇਂ ਕੋਈ ਤੁਸੀਂ ਭੱਜਣ ਭੁੱਜਣ ਵਾਲਾ ਸੀਨ ਕੱਢਦੇ ਹੋ ਤਾਂ ਕਦੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਭੱਜਣ ਵਾਲਾ ਸੀਨ ਕੱਢਣਾ ਕਿਵੇਂ ਹਨਾ।
ਵੀ ਆਹ ਦੇਖੋ ਹੁਣ ਕੈਮਰੇ 'ਚ ਚੱਲ ਰਿਹਾ ਵਾਂ। ਹੁਣ ਆਪਾਂ ਕਈ ਵਾਰੀ ਤੁਸੀਂ ਫਿਲਮਾਂ 'ਚ ਦੇਖਿਆ ਹੋਣਾ ਵੀ ਪਿੱਛੇ ਪਿੱਛੇ ਉੱਤੋਂ ਹਨਾ ਸ਼ਾਟ ਨਿਕਲਦਾ, ਉਹ ਮੈਂ ਤੁਹਾਨੂੰ ਦੱਸਦਾ ਵੀ ਨਿਕਲਦਾ ਕਿਵੇਂ।
ਵੀ ਆਹ ਦੇਖੋ ਹੁਣ ਕੈਮਰੇ 'ਚ ਚੱਲ ਰਿਹਾ ਵਾਂ।
ਐਸ 'ਚ ਰਿਕਾਰਡ ਹੋਈ ਜਾਂਦਾ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗਾ।
ਹੁਣ ਆਪਾਂ ਕਈ ਵਾਰੀ ਤੁਸੀਂ ਫਿਲਮਾਂ 'ਚ ਦੇਖਿਆ ਹੋਣਾ ਵੀ ਪਿੱਛੇ ਪਿੱਛੇ ਉੱਤੋਂ ਹਨਾ ਸ਼ਾਟ ਨਿਕਲਦਾ, ਉਹ ਮੈਂ ਤੁਹਾਨੂੰ ਦੱਸਦਾ ਵੀ ਨਿਕਲਦਾ ਕਿਵੇਂ। ਇਸ 'ਚ ਰਿਕਾਰਡ ਹੋਈ ਜਾਂਦਾ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗਾ।
ਬੜਾ ਸੋਹਣਾ ਵਿਊ ਆ ਰਿਹਾ ਯਾਰ ਸੱਚੀ। ਆਪਣੀ ਕਲਿੱਪ ਬਣ ਰਹੀ ਹੈ ਪਰੀ Drone ਦੇ ਵਿੱਚ,
ਬੜਾ ਸੋਹਣਾ ਵਿਊ ਆ ਰਿਹਾ ਯਾਰ ਸੱਚੀ।
ਘੈਂਟ ਆ ਨਾ।
ਆਪਣੀ ਕਲਿੱਪ ਬਣ ਰਹੀ ਹੈ ਪਰੀ Drone ਦੇ ਵਿੱਚ,
ਹਾਂ,
ਘੈਂਟ ਹੈ ਨਾ।
ਅੱਜ ਦਾ ਵਲੌਗ ਦੋਸਤੋ ਕਰਦੇ ਆ
ਬਹੁਤ ਜ਼ਿਆਦਾ।
ਹਾਂ,
ਐਂਡ, ਤੇ ਸਾਰੇ ਜਣੇ ਦੱਸਿਓ ਆਪਣੇ ਵਲੌਗ ਕਿੱਦਾਂ ਲੱਗਿਆ ਤੇ ਆਪਣੇ ਵਲੌਗ ਕਿੱਦਾਂ ਹੁੰਦੇ ਆ, ਉਹ ਤੁਸੀਂ ਕਹੋਗੇ ਸਾਰੇ ਘੈਂਟ ਹੀ ਆ।
ਤੇ ਅੱਜ ਦਾ ਵਲੌਗ ਦੋਸਤੋ ਕਰਦੇ ਆ ਐਂਡ, ਤੇ ਸਾਰੇ ਜਣੇ ਦੱਸਿਓ ਆਪਣੇ ਵਲੌਗ ਕਿੱਦਾਂ ਲੱਗਿਆ ਤੇ ਆਪਣੇ ਵਲੌਗ ਕਿੱਦਾਂ ਹੁੰਦੇ ਆ, ਉਹ ਤਾਂ ਤੁਸੀਂ ਕਹੋਗੇ ਸਾਰੇ ਘੈਂਟ ਹੀ ਆ।
ਅੱਜ ਅਸੀਂ ਚੱਲੇ ਆਂ ਨਾਨਕੇ ਤੇ ਕੱਲ ਦਾ ਵਲੋਗ ਆਊਗਾ ਨਾਨੀ ਪਿੰਡ ਕਾ।
ਐਂ ਵੀ ਦੱਸੋ ਨਾ ਕਿਹਦੇ ਨਾਨਕੇ
ਮੇਰੇ ਨਾਨਕੇ ਚੱਲੇ ਆ।
ਤੇ ਮੇਰੇ ਹੈ ਨਹੀਂ।
ਨਹੀਂ, ਮਤਲਬ ਇਹਨਾਂ ਦੇ ਵੀ ਹੈਗੇ ਆ, ਇਹਨਾਂ ਦੇ ਤਾਂ ਉਧਰ ਸਹੁਰਾ ਫੈਮਿਲੀ ਆ ਗਈ, ਤਾਂ ਉਸ ਹਿਸਾਬ ਨਾਲ ਦੱਸਿਆ ਮੈਂ।
ਪਰ ਇਹ ਛੱਤ ਤੇ ਕੀ ਪਿਆ ਹੈ?
ਕਿੱਥੇ?
ਵੇਖਿਆ ਆਪਾਂ ਨੂੰ ਵੇਖੀ ਜਾਂਦਾ ਯਾਰ। ਆਪਾਂ ਰੀਲ ਬਣਾਈਏ, ਖੜ ਜਾ।
ਆ ਜਾ ਛੇਤੀ ਛੇਤੀ, ਉੱਥੇ ਹੀ ਖੜ ਗਏ। ਉੱਥੇ ਰੋਡ ਪਸ਼ੂ ਆ ਗਏ ਖੇਤ 'ਚ, ਉਹ ਭਜਾ ਕੇ ਆਉਣੀ। ਕੱਲ ਮੇਰੀ ਇੱਥੇ ਸਲੈਪ ਲੱਗ ਗਈ ਸੀ, ਦੇਖੋ। ਧਿਆਨ ਨਾਲ ਆਇਓ ਕਿਤੇ ਕੱਲ ਜਿਵੇਂ।
ਆਹ ਵਲੌਗ ਬਣਾਈ ਗੋਦੇ ਨੂੰ ਭਜਾਣੇ ਵਾਲਾ ਵਲੌਗ।
Drone ਵੀ ਨਾਲ ਨਾਲ ਚੱਲਿਆ। ਲੱਗੇ ਹੋ ਜੋ ਤੁਸੀਂ। ਮਾਰਦਾ ਕਿ ਇਹ?
ਹੈਂ?
ਮਾਰਦਾ ਕਿ?
ਮਾਰਦਾ ਨਹੀਂ, ਰੁਕ ਜਾ, ਮੈਂ ਅੱਗੇ ਲੈ ਕੇ ਆਉਣਾ।
ਓਏ, ਡਰਾਤਾ ਗੁਰੀ ਨੇ, ਵਾਪਸ ਭੱਜਣਾ ਪਊਗਾ।
ਹੈਂ,
ਆਪਣੇ ਕੋਲ ਡੰਡਾ ਡੁੰਡਾ ਵੀ ਹੈ ਨਹੀਂਗਾ।
ਖੜ ਜਾ।
Drone ਨਾਲ ਭਜਾਉਣੇ ਇਹਨੂੰ। ਭੱਜੂਗਾ ਇਹਦੇ ਨਾਲ?
ਹੋਰ
ਉੱਤੇ ਉੱਤੇ ਚਲਾਓ ਨਾ ਇਹਦੇ।
ਮਾਰਦਾ ਨਹੀਂ, ਇਹ ਤੋਂ ਡਰਦਾ ਉਹ। ਉਹ ਇਹ ਸੋਚਦਾ ਵੀ ਚੀਜ਼ ਕੀ ਹੈ।
ਲਾਇਓ।
ਡਰੋਨ ਪਸ਼ੂਆਂ ਦੇ ਕੰਮ ਵੀ ਲੈਣ ਲੱਗ ਗਏ।
ਨਾ ਬਣਾਈ ਜਾ ਤੂੰ ਮੇਰੀ।
ਕੀ ਕਹਿੰਦਾ ਗੁਰੀ? ਆਇਆ, ਆਇਆ, ਆਇਆ। ਜਿਹੜਾ ਅੰਮੀ ਹੈਗਾ ਢੀਠ, ਉਹ ਕੀ ਭੱਜੂਗਾ।
ਹਾਂਜੀ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ ਐਂਡ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵਲੌਗ ਕਿੱਦਾਂ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਚੈਨਲ ਤੇ ਨਵੇਂ ਆ। ਤੇ ਮਿਲਦੇ ਆਂ ਵਲੌਗ 'ਚ।
ਨੈਕਸਟ ਵਲੌਗ ਦੇ ਵਿੱਚ। Thank you ਜੀ, ਧੰਨਵਾਦ।
ਹਾਂਜੀ।